ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ, ਤੇ ਜਿਸ ਘਰ ਤੋਂ ਬਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਆਓ ਕਰ ਲੈਨੇ ਬਾਈ ਨਾਲ ਗੱਲਬਾਤ ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਵਧੀਆ ਬਾਈ।
ਬਾਈ ਨਾਮ ਤੇ ਐਡਰੈਸ ਬੋਲ।
ਬਾਈ ਨਾਮ ਹਰਦੀਪ ਸਿੰਘ, ਪਿੰਡ ਆਦਮਪੁਰਾ ਤੇ ਤਹਿਸੀਲ ਰਾਮਪੁਰਾ।
ਹੂੰ ਹੂੰ ਓਕੇ ਬਾਈ, ਤੇ ਨੇੜੇ ਪਿੰਡ ਆਪਾਂ ਨੂੰ?
ਨੇੜੇ ਬਈ ਆਪਾਂ ਨੂੰ ਸਲਾਬਤਪੁਰਾ, ਸੈਦੋ ਕੇ, ਭਦੌੜ ਵੀ ਨੇੜੇ ਰਹਿ ਜਾਂਦਾ।
ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਬਾਹਠ ਅੱਠ ਸੌ ਛਿਆਲੀ ਚੌਵੀ ਛੇ ਸੌ ਸੱਠ।
ਠੀਕ ਆ ਬਾਈ, ਜਿਹੜੀ ਬੈੜ ਦੇਖਦੇ ਆਪਣੇ ਘਰ ਦੀ ਆ?
ਹਾਂ ਬਾਈ ਜੀ ਘਰ ਦੀ ਆਪਣੇ, ਉਹ ਪਿਛਲੇ ਸੂਏ ਦੀ ਤੁਸੀਂ ਦੇਖ ਲਈ, ਇਹਦੀ ਬੱਚੀ ਵੀ ਖੜੀ ਹੈਗੀ।
ਓਕੇ ਬਾਈ।
ਤੇ ਉਦੋਂ ਪਹਿਲੇ ਸੂਏ ਮੰਨ ਲਓ ਬੱਚਾ ਸੀ, ਹੁਣ ਤੀਜੇ ਸੂਏ ਸੂੰਦੀ ਹੈ।
ਤੀਜੇ ਸੂਏ ਸੂੰਦੀ ਆ।
ਹਾਂ ਬਾਈ।
ਕਿੰਨੇ ਦਿਨ ਲਊ ਬਾਈ?
ਬਾਈ ਇਹਦੇ ਚੌਦਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਚੌਦਾਂ ਤਰੀਕ ਨੂੰ, ਅੱਜ ਹੋ ਗਈ ਪੰਜ, ਨੌ ਕੁ ਦਿਨ ਪਏ ਆ ਹਨਾ।
ਹਾਂਜੀ ਪੰਜ ਬਾਈ। ਹਾਂਜੀ ਹਾਂ ਬਾਈ।
ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਬਾਈ ਆਪਣੇ ਕੋਲ ਨਾ ਮਤਲਬ ਗਰਮੀ ਦੇ ਵਿੱਚ ਸੂਈ ਸੀ, ਛੱਬੀ ਕਿਲੋ ਦੁੱਧ ਆਪਾਂ ਮਤਲਬ ਚੋਇਆਗਾ।
ਓਕੇ
ਹੁਣ ਦੋ ਕਿਲੋ ਅਪ ਕਰਨ ਦੀ ਸੰਭਾਵਨਾ ਥੋੜੀ ਸਰਦੀ ਦੇ ਵਿੱਚ ਤਾਂ ਹੀ ਕਰੀ ਸੀ, ਆਪਣੇ ਤਾਂ ਮੱਝਾਂ ਸੂ ਪਈਆਂ ਤੇ ਤਾਂ ਕਰਕੇ ਆਪਾਂ ਸੇਲ ਕਰਦੇ ਹਾਂ, ਹੋਰ ਕੋਈ ਦਿੱਕਤ ਨਹੀਂ।
ਠੀਕ ਹੈ ਬਾਈ। ਓਕੇ ਬਾਈ, ਬਹੁਤ ਚੰਗੀ ਵੈੜ ਆ, ਬਰੀਡ ਬਾਈ ਕੋਲੇ ਚੰਗੀ ਆ। ਤੇ ਦੂਜੇ ਸੂਏ ਦੀ ਆ ਬੱਚੀ ਕਿ ਪਹਿਲੇ ਸੂਏ ਦੀ ਆ?
ਦੂਜੇ ਦੀ ਬਾਈ, ਪਹਿਲੇ ਬੱਚਾ ਸੀਗਾ, ਹੁਣ ਤੀਜੇ ਸੂੰਦੀ ਹੈ।
ਦੂਜੇ ਦੀ, ਠੀਕ ਆ ਬਾਈ। ਬਰੀਡ ਬਾਈ ਕੋਲੇ ਸਾਰੀਆਂ ਚੰਗੀਆਂ, ਮੱਝਾਂ ਬਹੁਤ ਚੰਗੀਆਂ, ਵਿੱਚ ਨੀਲੀ ਰਾਵੀ ਦੇ ਬੱਚੇ ਹੈਗੇ, ਤੇ ਵੈੜ ਖੈਰ ਬਹੁਤ ਚੰਗੀ ਆ। ਥਣ ਲੇਵਾ ਇੱਕ ਨੰਬਰ, ਚਵਾਈ ਤਾਂ ਹੱਥੀਂ ਕਰਦੇ ਹੋਵੋਗੇ ਬਾਈ?
ਹਾਂਜੀ ਬਾਈ ਚਵਾਈ ਹੱਥੀਂ ਆ ਤੇ ਪੂਰਾ ਮੋਟਾ ਥਣ ਹੈਗਾ, ਦੋਨੇ ਪਾਸੇ ਬਹਿ ਕੇ ਕੋਈ ਮਤਲਬ ਠੰਡੀ ਸੀਲ ਇੰਨੀ ਜ਼ਿਆਦੇ ਆ ਬਈ, ਬਹੁਤ ਜ਼ਿਆਦੇ, ਥੋੜਾ ਜਿਹਾ ਮੰਨ ਲਾ ਜਿੱਦਾਂ ਥੋੜੀ ਕ੍ਰੋਸ ਦੇ ਵਿੱਚ ਆਉਂਦੀ ਆ।
ਠੀਕ ਆ। ਹੂੰ ਠੀਕ ਹੈ ਜੀ। ਓਕੇ ਬਾਈ, ਠੰਡੀ ਬਾਈ ਕਹਿੰਦਾ ਇੰਨੀ ਆ ਵੀ ਦੋਨੇ ਪਾਸੇ ਬਹਿ ਕੇ ਚਵਾਈ ਕਰ ਲਾ।
ਹਾਂਜੀ
ਦੁੱਧ ਦਾ ਰਿਕਾਰਡ ਬਹੁਤ ਚੰਗਾ, ਥਣ ਇੱਕ ਨੰਬਰ ਆ, ਚਵਾਈ ਬਾਈ ਕਹਿੰਦਾ ਇੱਕ ਨੰਬਰ ਆ। ਘਰੂ ਵੈੜ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਤੇ ਬਰੀਡ ਵਾਈਜ਼ ਫੁੱਲ ਆ, ਫੁੱਲ ਬਰੀਡ, ਫੁੱਲ ਕੱਦ, ਫੁੱਲ ਪਲੀ ਵੀ, ਫੁੱਲ ਬਿਊਟੀ ਆ ਕਿ ਨਹੀਂ ਬਾਈ?
ਹਾਂਜੀ ਬਈ
ਕਿਸੇ ਪਾਸੋਂ ਯਾਰ ਬੈੜ ਹੱਥ ਧਰਾ ਨਹੀਂ ਹੈਗੀ, ਕੱਲੀ ਕੱਚੀ ਆ।
ਪੂਰੀ ਝੋਲੀ ਵਾਲੀ ਬੈੜ ਆਏ ਨਹੀਂ ਬਈ ਕੋਈ।
ਹਾਂ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ, ਤੇ ਲੇਵਾ ਜਿੱਦੇ ਤਿਆਰ ਹੋ ਗਈ ਪੰਡ ਵਾਲਾ ਹੋਊਗਾ ਕਿ ਨਹੀਂ ਬਾਈ?
ਹਾਂ ਬਈ ਪੂਰਾ ਬੈਠਾ ਨਹੀਂ ਜਾਂਦਾ।
ਜਿਹੜੇ ਹਿਸਾਬ ਨਾਲ ਢਿੱਲਾਂ ਢੁੱਲਾਂ ਪਈਆਂ ਨਾ ਸਾਰੀਆਂ ਕੱਢ ਕੇ ਫੇਰ ਕਰਮ ਵਾਲੀ ਨੇ ਸੂਣਾ।
ਹਾਂ
ਫੇਸ ਫੂਸ ਬੜਾ ਪਿਆਰਾ ਗਾ, ਖੋਲ ਦੇ ਮੜੀ ਤੋਰ ਦੇ, ਫੁੱਲ ਚਮਕਾ, ਪੂਰੀ ਪਲੀ ਵੀ ਆ, ਖਰਾਕ ਖਾਦੀ ਵੀ ਆ, ਪਤਾ ਲੱਗਦਾ ਬੈਠਦਾ, ਠੀਕ ਹੈ ਕਿ ਨਹੀਂ? ਬਾਕੀ ਢਿੱਲਾਂ ਬਹੁਤ ਪਈਆਂ ਨੇ ਹਜੇ, ਤੋਰਾ ਤੂਰਾ ਚੈੱਕ ਕਰ ਲਓ। ਫੈਟ ਬਹੁਤ ਚੰਗੀ ਆਉਂਦੀ ਹੋ।
ਫੈਟ ਬਾਈ ਜੀ ਆਪਣੀ ਇਹਦੀ ਚਾਰ ਤੋਂ ਸੱਜਰ ਦੀ ਸਟਾਰਟਿੰਗ ਆ, ਸਾਢੇ ਚਾਰ ਤੇ ਪੰਜ ਮਤਲਬ ਫੈਟ ਬਾਅਦ ਦੇ ਵਿੱਚ ਆਉਂਦੀ ਹੈ ਤੋਕੜ ਦੀ।
ਠੀਕ ਹੈ ਜੀ। ਓਕੇ ਬਾਈ, ਠੀਕ ਆ। ਤੋਰਾ ਤੂਰਾ ਵੀ ਕਰਮ ਵਾਲੀ ਦਾ ਇੱਕ।
ਮੰਨ ਕੇ ਚਲੋ ਪੈਂਤੀ ਕਿਲੋ ਵਾਲੀ ਦਾ ਮੁਕਾਬਲਾ ਕਰਦੀ ਐਚ ਐਫ ਦਾ।
ਹੂੰ ਸਹੀ ਗੱਲ ਆ ਬਾਈ।
ਹਾਂਜੀ ਅਠੱਤੀ ਚਾਲੀ ਰੁਪਏ ਬਾਈ ਦੁੱਧ ਲੱਗਦਾ ਇਹਦਾ।
ਬਾਕੀ ਬਾਈ ਗਰਮੀ ਨਹੀਂ ਮੰਨਣੀ, ਤੋਹਫਾ ਹੀ ਆ ਇੱਕ, ਤੋਹਫਾ ਹੀ ਆ, ਗਰਮੀ ਗੁਰਮੀ ਨਹੀਂ ਮੰਨਦੀ।
ਹਟ ਜਾ ਪੁੱਤ।
ਤੋਰਾ ਦੇਖ ਪਹਿਲਾਂ।
ਹਾਂ ਬਾਈ ਭੋਰਾ ਵੀ ਨਹੀਂ।
ਹੂੰ ਐ ਨੀ ਵੀ ਗਰਮੀਆਂ 'ਚ ਜੀਭ ਕੱਢੀ ਰੱਖੋ ਕਿ ਨਹੀਂ?
ਹਾਂ ਬਾਈ, ਜਮੇ ਹੌਂਕਦੀ ਹੈ ਹੀ ਨਹੀਂ।
ਹੂੰ। ਓਕੇ।
ਹਾਂ।
ਕੀ ਮੁੱਲ ਆ ਫਿਰ ਜਾਇਜ਼?
ਮੁੱਲ ਬਾਈ ਹੈ ਹੋਊਗਾ ਜਾਇਜ਼, ਪਰ ਕਾਰ ਆਪਾਂ ਫੋਨ ਤੇ ਦਵਾਂਗੇ।
ਓਕੇ ਬਾਈ, ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਰੱਖਾਂਗੇ, ਮੁੱਲ ਹੋਊਗਾ ਬਾਈ ਫੋਨ ਤੇ। ਕੱਲੀ ਕੱਚੀ ਆ, ਅੰਦਾਜ਼ਾ ਬਸ ਉਸ ਹਿਸਾਬ ਨਾਲ ਲਾਇਓ। ਢਿੱਲਾਂ ਢੁੱਲਾਂ ਖੈਰ ਬਹੁਤ ਪਈਆਂ ਨੇ ਹਨਾ, ਆਹ ਸਾਰੀਆਂ ਬਲ ਢਿੱਲਾਂ ਕੱਢ ਕੇ ਨਾ ਫੇਰ ਸੋਣਾ ਕਰਮ ਵਾਲੀ ਨੇ।
ਹਟ ਜਾ ਬੇਟਾ। ਹਾਂ ਹਾਂ ਬਾਈ, ਤੇ ਠੰਡੀ ਸੀਲ ਆਪਾਂ ਹੱਥ ਮਾਰ ਕੇ ਵੀ ਦਿਖਾ ਦਿੰਦੇ ਆ, ਚਾਹੇ ਬਿਨਾਂ ਨਿਆਣੇ ਤੋਂ ਬੈਠ ਜਾਓ, ਕੋਈ ਵੀ ਪ੍ਰੋਬਲਮ ਨਹੀਂ।
ਲੈ ਬਾਈ, ਪੁੱਠੇ ਪਾਸੇ ਬਹਿ ਜਾ, ਸਿੱਧੇ ਪਾਸੇ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਲਓ ਲਓ ਬਾਈ, ਸਿੱਧੇ ਬਹਿ ਜਾਓ ਜਿੱਧਰ ਮਰਜੀ, ਕੋਈ ਚੱਕਰ ਨਹੀਂ। ਜਿੱਦਾਂ ਵੀਹ ਪਰਸੈਂਟ ਮੰਨ ਲਓ ਕ੍ਰੋਸ ਦੇ ਵਿੱਚ ਆ, ਆਹ ਦੇ ਲੈ ਬੈਠ ਜਾਓ।
ਸਹੀ ਗੱਲ ਆ ਬਾਈ, ਕਹਿਣਾ ਕੁਛ ਨਹੀਂ ਹਨਾ ਬਾਈ।
ਹਾਂ,
ਕਿਆ ਬਾਤ ਆ, ਬਾਹਲੀ ਠੰਡੀ ਆ ਯਾਰ।
ਇਹ ਤਾਂ ਬਸ ਬਾਈ ਮੱਝਾਂ ਸੂਪੀਆਂ ਤਾਂ ਕਰਕੇ ਸੇਲ ਕਰਨਾ, ਤੇ ਨਹੀਂ ਤਾਂ ਆਪਣੀ ਘਰੇ ਰੱਖੀ ਵੀ ਸੀ।
ਹੂੰ। ਠੀਕ ਹੈ ਬਾਈ, ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰਿਓ। ਧੰਨਵਾਦ ਜੀ।